ਨਾਲੇ ਤਾਂਬਾ ਝਾੜਿਆ। ਆ ਦੇਖੋ ਵੀਰੇ, ਆ ਇੱਥੇ ਹੀ ਫੁੱਟੀਆਂ ਨੇ ਤਾਰਾਂ। ਲੈ।
ਬਾਬਾ ਜੀ, ਜਿਹੜੀ ਚੋਰੀ ਹੋਈ ਸੀਗੀ, ਚੋਰੀ ਹੋ ਕੇ ਚੋਰ ਸਮਾਨ ਲੈ ਕੇ ਜਾ ਰਹੇ ਸੀਗੇ, ਕਿੰਨੇ ਕੁ ਵਜੇ ਦੀ ਘਟਨਾ ਇਹ?
ਹਾਂਜੀ। ਇਹ ਸਾਢੇ ਕੁ ਦਸ ਦੇ ਲਗਭਗ ਆ ਜੀ।
ਸਾਢੇ ਕੁ ਦਸ ਵਜੇ ਰਾਤ ਦੇ ਕਿ ਦਿਨ ਦੇ?
ਦਿਨ ਦੇ ਜੀ।
ਦਿਨ ਦੇ ਸਾਢੇ ਦਸ ਵਜੇ ਚੋਰ ਚੋਰੀ ਕਰਕੇ ਸਮਾਨ ਨੂੰ ਲੈ ਕੇ ਜਾ ਰਹੇ ਸੀ।
ਹਾਂਜੀ। ਉਹ ਰੇੜੇ 'ਚ ਲਈ ਜਾਂਦੇ ਤੇ ਬਾਹਰੋਂ ਕਿਤੋਂ ਫੋਨ ਆ ਗਿਆ ਵੀ ਰੇੜੇ ਦੇ ਵਿੱਚ ਦੋ ਨੰਬਰ ਦਾ ਮਾਲ ਟਿਕਿਆ।
ਠੀਕ ਹੈ।
ਤੇ ਉਹਦੇ ਮਗਰ ਜਦੋਂ ਅਸੀਂ ਲੱਗ ਗਏ ਤਾਂ ਉਹਨਾਂ ਨੇ ਬੋਚ ਕੇ ਨਹਿਰ ਦੇ ਵਿੱਚੋਂ ਥੈਲਾ ਡੇਗਤਾ।
ਹਾਂ, ਜਿਹੜਾ ਚੋਰੀ ਕੀਤਾ ਹੋਇਆ ਸਮਾਨ ਸੀ ਉਹ ਨਹਿਰ 'ਚ ਡਿੱਗਦਾ, ਪਾਣੀ ਆ ਗਿਆ।
ਹਾਂ। ਹਾਂ, ਪਾਣੀ ਵਾਲੀ ਨਹਿਰ ਦੇ ਵਿੱਚ।
ਠੀਕ ਹੈ। ਤੇ ਉਦੋਂ ਬਾਅਦ ਦੇ ਵਿੱਚ ਕੀ ਹੋਇਆ ਫਿਰ? ਕੋਈ ਕਾਰਵਾਈ?
ਉਦੋਂ ਬਾਅਦ ਤੇ ਪੁਲਿਸ ਨੂੰ ਫੋਨ ਕਰਤਾ, ਆ ਕੇ ਉਹਨਾਂ ਨੂੰ ਲੈ ਗਏ।
ਉਹਨਾਂ ਨੂੰ ਆ ਕੇ ਲੈ ਗਏ।
ਹਾਂਜੀ।
ਅਗਲੀ ਕੋਈ ਕਾਰਵਾਈ ਕੋਈ ਅੱਗੇ?
ਉਦੋਂ ਅੱਗੇ ਦੇਖੋ ਗਾਹਾਂ ਕਰਨਗੇ ਆਪੇ ਉਹ।
ਕੀ ਕਹੋਗੇ ਇਸ ਤਰ੍ਹਾਂ ਦੀ ਜਿਹੜੀ ਮਤਲਬ ਚੋਰੀਆਂ ਦਿਨੋਂ ਦਿਨ ਵੱਧਦੀਆਂ ਜਾਂਦੀਆਂ ਨੇ?
ਇਹਨਾਂ ਤੇ ਮਾੜਾ ਮੋਟਾ ਕੰਟਰੋਲ ਕੀਤਾ ਜਾਵੇ।
ਅੱਛਾ,
ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਬਹੁਤ ਔਖਾ ਹੈਗਾ ਹੁਣ ਰਾਤ ਨੂੰ ਇਕੱਲਾ ਬੰਦਾ ਨਹੀਂ ਜਾ ਸਕਦਾ।
ਸਾਰੀਆਂ ਤਾਰਾਂ ਵੱਢ ਕੇ ਲੈ ਗਏ ਵੀਹ ਮੋਟਰਾਂ ਦੀਆਂ।
ਠੀਕ।
ਕੀ ਕਰੀਏ ਬੰਦਾ ਲੈ।
ਬਾਬਾ ਜੀ, ਤੁਸੀਂ ਦੱਸਦੇ ਸੀ ਕਿ ਜਿਹੜੀ ਚੋਰੀ ਹੋਈ ਸੀਗੀ ਨਾਂਗਰੇ ਦੇ ਵਿੱਚ ਵੀ ਹੋਈ ਆ, ਹੋਰ ਵੀ ਆਲੇ ਦੁਆਲੇ ਪਿੰਡਾਂ 'ਚ ਹੋਈ ਸੀ।
ਹਾਂ ਜੀ।
ਤੁਸੀਂ ਦੱਸਿਆ ਵੀ ਤੁਹਾਨੂੰ ਚੋਰ ਰਸਤੇ 'ਚ ਮਿਲੇ, ਲੈ ਕੇ ਜਾ ਰਹੇ ਸੀ, ਕਿਵੇਂ ਸੀ ਕਹਾਣੀ ਉਹ ਦੱਸਿਓ ਮਾੜੀ ਥੋੜ੍ਹੀ।
ਹਾਂ, ਇਹ ਸਾਡੀਆਂ ਰਾਤ ਖੋਲੀਆਂ ਤੇ ਤਾਰਾਂ ਜੀ ਇਹਨਾਂ ਨੇ ਰਾਤ ਖੋਲ ਕੇ ਸਮਝ ਮੇਰੇ ਕੋਠੇ ਨਾਲ ਫੂਕਿਆ, ਮੇਰਾ ਕੋਠਾ ਬਚ ਗਿਆ ਅੱਗ ਲੱਗਣ ਤੋਂ।
ਰਾਤ। ਅੱਛਾ।
ਜਦੋਂ ਬਚ ਗਿਆ ਉਦੋਂ ਬਾਅਦ ਅਸੀਂ ਤਾਂ ਬਦੀਨ ਹੁੰਦੇ ਫਿਰ ਹੀ ਗਏ ਤਾਰਾਂ ਪਵਾਉਂਦੇ। ਉਹਨਾਂ ਨੇ ਆਪਦੇ ਖੇ- ਘਰੋਂ ਲਿਆ ਕੇ ਸੂਆ ਵਿੱਚ ਟੱਪ ਕੇ ਰੇੜੇ ਦੇ ਵਿੱਚ ਡੇਗੀਆਂ ਜਾ ਕੇ। ਅਸੀਂ ਨੇ ਨਹਿਰ ਤੇ ਰੇੜਾ ਕਰਿਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਸਾਢੇ ਦਸ ਵਜੇ ਦਾ।
ਸਵੇਰ ਦਾ?
ਹਾਂ, ਦਿਨ ਦਾ। ਜਦੋਂ ਰੇੜਾ ਘੇਰਿਆ ਸੀ ਨੇ, ਜਦੋਂ ਰੇੜਾ ਦੋ ਬੰਦਿਆਂ ਨੇ ਮੂਹਰੋਂ ਘੇਰ ਲਿਆ, ਉਹ ਸਾਡੇ ਪਿੰਡਾਂ ਨੇ ਚੱਕ ਕੇ ਬੋਰੀ ਤਾਂਬੇ ਦੀ ਨਹਿਰ 'ਚ ਮਾਰੀ।
ਕਿਉਂ ਮਾਰੀ?
ਚੋਰ ਨੇ? ਚੋਰ ਨੇ?
ਹਾਂ, ਚੋਰ ਨੇ।
ਅੱਛਾ, ਚੋਰ।
ਹੋਈ ਗਏ। ਉਹ ਜਿਹੜਾ ਮੁੰਡਾ ਸਾਡੇ ਪਿੰਡਾਂ ਦੀ, ਮੈਂ ਕਿਹਾ ਜੇ ਤੁਸੀਂ ਨੇ ਇਹੋ ਜਿਹਾ ਕੰਮ ਕਰਿਆ ਉਰੀ ਐਸੋ ਪਸੂ ਹੋ ਜਾਊਗਾ, ਤੂੰ ਦੱਸ ਦੇ। ਮੈਂ ਕਿਹਾ ਜੇ ਕਿਹੜਾ ਬਿਆਨ ਦੇ ਦੇ। ਉਹ ਦੂਜੇ ਨੂੰ ਪੁੱਛਣ ਲੱਗਿਆ, ਮੇਰੇ ਕਿੰਨੀਆਂ ਭੱਜ ਕੇ ਪੈਣ ਲੱਗੇ ਸਾਡੇ ਪਿੰਡ ਵਾਲੇ। ਜਦੋਂ ਭੱਜ ਕੇ ਪੈਣ ਲੱਗੇ, ਇਹਨੇ ਆ ਗਿਆ ਡਿਪਟੀ। ਡਿਪਟੀ ਨੂੰ ਦੱਸੀ ਗੱਲਬਾਤ। ਡਿਪਟੀ ਨੇ ਉਹਨਾਂ ਦੇ ਹੱਥ ਕੜੀਆਂ ਲਾ ਕੇ ਕਹਿੰਦਾ, ਦੱਸੋ ਇਹ ਬੋਰੀ ਕਹੀ ਜਾਂਦੇ ਕਿੱਥੇ ਡਿੱਗੀ ਹੈ? ਕਹਿੰਦਾ ਉਰੇ ਡਿੱਗੀ ਹੈ।
ਅੱਛਾ।
ਹਾਂ, ਨਹਿਰ 'ਚ।
ਦੱਸਤਾ?
ਹਾਂ। ਉਹ ਉਦੋਂ ਬਾਅਦ ਉਹਨਾਂ ਨੂੰ ਲੈ ਗਏ, ਇੱਕ ਵਜੇ ਬੁਲਾ ਲਿਆ ਅਸੀਂ ਨੇ। ਜਦੋਂ ਅਸੀਂ ਇੱਕ ਵਜੇ ਬੁਲਾ ਲਏ, ਸਾਡੇ ਨੰਬਰ ਲਿਖ ਲਏ, ਸਾਡੇ ਨਾਂ ਲਿਖ ਲਏ। ਕਹਿੰਦਾ ਪਰਚਾ ਇਹਨਾਂ ਦੇ ਪਾਵਾਂਗੇ, ਅੱਜ ਤਾਂ ਤੁਸੀਂ ਬੋਰੀ ਨਹਿਰ ਚੋਂ ਕੱਢੋ। ਸਾਡਾ ਹੱਕ ਹੈ ਨਹਿਰ ਚੋਂ ਕੱਢਣ ਦਾ, ਕਿਹੜਾ ਚੋਰਾਂ ਦਾ ਹੱਕ ਹੈ?
ਬੋਰੀ ਕੱਢੀ ਨਹੀਂ ਨਹਿਰ ਚੋਂ ਕਿਸੇ ਨੇ?
ਨਾ, ਲਿਕੜੀ ਨਹੀਂ ਹੈਗੀ, ਅਸੀਂ ਖੱਪ ਕੇ ਆ ਗਏ।
ਨਹਿਰ 'ਚ ਪਾਣੀ ਜ਼ਿਆਦਾ ਸੀ?
ਨਹਿਰ 'ਚ ਪਾਣੀ ਬਾਹਲਾ ਜ਼ਿਆਦਾ ਹੈ। ਹਾਂ, ਬੋਰੀ ਨਹਿਰ ਦੇ ਵਿੱਚ ਹੈ। ਹੁਣ ਅਸੀਂ ਕਿੱਥੋਂ ਤਾਰਾਂ ਦੇਵਾਂਗੇ ਭਣਾ? ਉਹਨਾਂ ਦਾ ਕਢਾਉਣ ਦਾ ਹੱਕ ਹੈ, ਸਾਡਾ ਹੱਕ ਹੈ ਕੱਢਣ ਦਾ। ਚੋਰਾਂ ਤੋਂ ਕਢਾਉਂਦੇ ਹੁੰਦੇ ਨੇ, ਕਿਹੜਾ ਦੂਜਿਆਂ ਤੋਂ ਕਢਾਉਂਦੇ ਹੁੰਦੇ ਨੇ, ਮਾਲਕਾਂ ਤੋਂ ਜਿਹਨੇ ਖੁੱਲ ਜਾਣ।
ਇਹ ਪੁਲਿਸਾਂ ਦਾ ਕੰਮ ਨਹੀਂ ਹੈਗਾ।
ਕੀ ਬਾਬਾ ਜੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਤਾਂ ਇਹ ਗੱਲ ਕਰਦੇ ਹਾਂ, ਉਵੇਂ ਚੁੱਕੇ ਉਹਨਾਂ ਤੋਂ ਬੋਰੀ ਕਢਾਈ ਜਾਵੇ, ਉਵੇਂ ਚੁੱਕੇ ਪਰਚੇ ਹੋਣ, ਨਾ ਸਾਡੇ ਲਵੇ ਤਾਰਾਂ ਕੱਢਣ ਨੂੰ ਸੌ ਹੈ, ਨਾ ਸਾਡੇ ਲਵੇ ਕੁਛ ਹੋਰ ਹੈ, ਸਿੱਧਾ ਉਹਨਾਂ ਤੇ ਸਿੱਧਾ ਪਰਚਾ ਕਰਨ। ਆਹ ਦੱਸੋ, ਅਸੀਂ ਤਾਂ ਗਰੀਬ ਬੰਦਿਆਂ, ਜੇ ਮੇਰਾ ਕੋਠਾ ਮੱਚ ਜਾਂਦਾ, ਮੇਰਾ ਤਾਂ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ ਸੀ।
ਇਹ ਜਿਹੜੀ ਘਟਨਾ ਵਾਪਰੀ ਹੈ ਇਹ ਤਾਰਾਂ ਚੋਰੀ ਦੀ, ਇਹ ਕਦੋਂ ਦੀ ਘਟਨਾ ਵਾਪਰੀ ਹੈ?
ਇਹ ਰਾਤ ਵਰਤੀ ਹੈ ਜੀ, ਸਾਢੇ ਚਾਰ ਵਜੇ ਮੈਂ ਖੇਤ ਗਿਆ, ਕੋਲੇ ਉਵੇਂ ਚੁੱਕੇ ਖੇਤ ਪਏ ਤੇ।
ਅੱਛਾ।
ਹਾਂ, ਜਾ ਕੇ ਉੱਥੇ ਮੌਕਾ ਦੇਖ ਲਓ। ਫੇਰ ਦੋ ਤਾਰਾਂ ਮੈਨੂੰ ਉਹਦੇ ਵਿੱਚੋਂ ਥਾਈਆਂ ਨੇ ਮੱਚੀਆਂ ਹੋਈਆਂ, ਦੋ ਤਾਰਾਂ ਮੈਨੂੰ ਉਹਦੇ ਵਿੱਚੋਂ ਮੱਚੀਆਂ ਹੋਈਆਂ ਥਾਈਆਂ ਨੇ। ਇਹ ਜੀ ਮਹਿਕਮੇ ਦਾ ਕੰਮ ਹੈ ਕਢਾਉਣ ਦਾ ਤਾਰਾਂ, ਬੋਲੀ ਤੋਂ ਕਢਾਉਣ, ਕਿਤੋਂ ਮਰਜ਼ੀ ਕਢਾਉਣ, ਅਸੀਂ ਕੱਢ ਨਹੀਂ ਸਕਦੇ ਨਹਿਰ ਦੇ ਵਿੱਚੋਂ ਬੋਰੀ। ਹਾਂ, ਅਸੀਂ ਤਾਂ ਆਪੇ ਡੁੱਬ ਜੇ। ਮੈਂ ਤਾਂ ਉਹ ਸਰਦਾਰਾਂ ਦਾ ਮੁੰਡਾ ਕਹਿੰਦਾ ਤੂੰ ਕਾਹਤੋਂ ਵੜਿਆ ਸੀ, ਕਹਿੰਦਾ ਸੱਠ ਸਾਲ ਦਾ ਤੇਰੀ ਉਮਰ ਹੋ ਰਹੀ ਹੈ। ਉਹ ਪਹਿਲਾਂ ਤਾਂ ਮਹਾਂ ਚਾਰ ਗਿੱਲਾਂ ਟੱਪ ਜਾਂਦਾ ਸੀ ਤੇ ਵਿਧੀ, ਹੁਣ ਮੈਂ ਜਿੱਦਾਂ ਢਿੱਲਾ ਹੋਇਆ ਟੱਪਿਆ ਨਹੀਂ ਜਾਂਦਾ।
ਮੇਰੇ ਦੋ ਮੋਟਰਾਂ ਦੀ ਚੋਰੀ ਹੋਈ ਹੈ ਜੀ।
ਤੁਹਾਡੇ ਦੋ ਮੋਟਰਾਂ ਤੇ ਚੋਰੀ ਹੋਈ?
ਹਾਂਜੀ।
ਅੱਛਾ ਜੀ, ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਕਿੰਨਾ ਕੁ?
ਨੁਕਸਾਨ ਮੇਰਾ ਇੱਕ ਮੋਟਰ ਤੇ ਮੇਰੀ ਸੱਠ ਫੁੱਟ ਤਾਰ ਬਾਗੀ ਜੀ, ਮੇਰੀ ਤੀਹ ਫੁੱਟ ਤਾਰ ਦੇ ਮੇਰੀ ਅੰਦਰ ਹੀ ਪਈ ਸੀਗੀ, ਤੀਹ ਫੁੱਟ ਵੱਢ ਕੇ ਲੈ ਗਏ ਜੀ, ਤੇ ਦਸ ਪੰਦਰਾਂ ਫੁੱਟ ਦੂਜੀ ਮੋਟਰ ਤੋਂ ਬਾਗੀ ਜੀ।
ਹੂੰ ਹੂੰ ਜੇ ਆਪਾਂ ਪੰਜਾਬੀ 'ਚ ਪੈਸਿਆਂ ਦੀ ਗੱਲ ਕਰੀਏ ਵੀ ਕਿੰਨਾ ਖਰਚਾ ਆ ਗਿਆ?
ਪੈਸੇ ਲਾ ਲਓ ਜੀ, ਸੌ ਰੁਪਏ ਫੁੱਟ ਆਏਗੀ ਤੇ ਸੱਠ ਫੁੱਟ ਛੇ ਸੱਤ ਹਜ਼ਾਰ ਰੁਪਇਆ ਹੋ ਗਿਆ ਮੇਰਾ ਇਕੱਲੇ ਦਾ ਜੀ।
ਲੇਬਰ ਦਾ ਖਰਚਾ ਵੀ ਆਉਂਦਾ ਹੋਊ।
ਠੀਕ ਹੈ।
ਬੱਕੀ ਲੇਬਰ ਦਾ ਜੀ ਪੰਦਰਾਂ ਸੌ ਰੁਪਇਆ ਘੜੂਕੇ ਵਾਲਾ ਲੈਂਦਾ ਹੈਗਾ। ਹੁਣ ਜਮੀ ਜੜਾਂ ਚੋਂ ਵੱਢ ਕੇ
ਜੇ ਟੋਟਲ ਖਰਚਾ ਆਪਾਂ ਕਰੀਏ ਵੀ ਕਿੰਨਾ ਖਰਚਾ ਆਉਂਦਾ ਇੱਕ ਕਿਸਾਨ ਦਾ ਇੱਕ ਮੋਟਰ ਦਾ?
ਦਸ ਹਜ਼ਾਰ ਰੁਪਇਆ ਖਰਚਾ ਆ ਗਿਆ ਜੀ ਮੇਰਾ।
ਦਸ ਹਜ਼ਾਰ ਰੁਪਏ ਖਰਚਾ ਆ ਗਿਆ।
ਹਾਂ, ਮੇਰਾ ਇਕੱਲੇ ਦਾ ਦਸ ਹਜ਼ਾਰ ਆ ਗਿਆ।
ਠੀਕ ਹੈ।
ਬਾਕੀ ਤੁਸੀਂ ਲਾ ਲਓ ਜੀ ਪੰਦਰਾਂ ਵੀਹ ਮੋਟਰਾਂ ਜਿਹੜੇ ਇੱਥੇ ਇੱਥੋਂ ਵੱਡੀਆਂ ਨੇ ਹੈਗੀਆਂ, ਲੱਖ ਡੇਢ ਲੱਖ ਰੁਪਏ ਦਾ ਉਰੇ ਉਰੇ ਨੁਕਸਾਨ ਕਰ ਗਏ। ਜਿਹੜਾ ਨਾਗਲੇ ਕਰਿਆ ਜੀ ਉਹ ਅੱਡ ਕਰਿਆ ਹੈ ਜੀ।
ਜਿਹੜੇ ਬੰਦੇ ਸੁਣਨ ਮੁਤਾਬਕ ਆਏ ਜਿਹੜੇ ਫੜੇ ਗਏ ਨੇ, ਕੀ ਕੋਈ ਉਹਦੀ ਸ਼ਨਾਖਤ ਹੋਈ ਹੈ ਵੀ ਕਿੱਥੋਂ ਦੇ ਬੰਦੇ ਨੇ, ਕੀ ਉਹਨਾਂ ਬਾਰੇ ਪਤਾ ਲੱਗਿਆ ਕੁਛ?
ਹਾਂਜੀ ਹਾਂਜੀ ਆਹ ਸ਼ਨਾਖਤ ਹੋ ਗਈ ਜੀ, ਇੱਕ ਤਾਂ ਗੋਬਿੰਦਗੜ੍ਹ ਦਾ ਜੀ ਨਾਗਲੇ ਦੇ ਨੇ ਦੋ ਬੰਦੇ, ਬਾਕੀ ਹਜੇ ਇੱਕ ਦੋ ਬੰਦੇ ਉਹਨਾਂ ਦੇ ਭੱਜ ਕੇ ਭੁੱਜ ਗਏ ਜੀ।
ਹੂੰ ਹੂੰ ਅੱਛਾ, ਵੀ ਟੋਟਲ ਤਿੰਨ ਬੰਦੇ ਫੜੇ ਗਏ?
ਹਜੇ ਉਹ ਪੁਲਿਸ ਪ੍ਰਸ਼ਾਸਨ ਦੇਖੋ ਕੀ ਕਾਰਵਾਈ। ਹਾਂ, ਟੋਟਲ ਤਿੰਨ ਫੜੇ ਨੇ ਜੀ ਹਜੇ।
ਟੋਟਲ ਤਿੰਨ ਫੜੇ ਗਏ।
ਹਾਂਜੀ ਹਾਂਜੀ, ਇੱਕ ਨਾਗਲ, ਦੋ ਨਾਗਲੇ ਦੇ ਨੇ ਜੀ।
ਤੇ ਗੋਬਿੰਦਗੜ੍ਹ ਦੇ ਦੋ ਨਾਂਗਲੇ ਦੇ ਬੰਦੇ, ਤਿੰਨ ਬੰਦੇ ਦੀ ਸ਼ਨਾਖਤ ਹੋ ਗਈ।
ਹਾਂਜੀ
ਠੀਕ ਹੈ, ਉਹ ਬੰਦਿਆਂ ਨੂੰ ਪ- ਪੁਲਿਸ ਹਵਾਲੇ ਕੀਤਾ ਗਿਆ?
ਹਾਂਜੀ, ਪੁਲਿਸ ਵਾਲੇ ਲੈ ਗਏ ਜੀ, ਪੁਲਿਸ ਜਦੋਂ ਫੜ ਲਏ ਨਹਿਰ ਤੇ ਨਾਲ ਦੀ ਨਾਲ ਲੈ ਗਏ ਉਹਨਾਂ ਨੂੰ ਜੀ।
ਠੀਕ ਹੈ, ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਵੀ ਇਹਨਾਂ ਨੂੰ ਹੱਥ ਪਾਈ ਜਾਵੇ ਜੀ, ਇਹਦਾ ਸਾਡਾ ਨੁਕਸਾਨ ਹਫ਼ਤੇ ਦਸ ਦਿਨਾਂ ਬਾਅਦ ਪੰਦਰਾਂ ਦਿਨਾਂ ਬਾਅਦ ਕਰ ਦਿੰਦੇ ਨੇ ਜੀ। ਇੰਨੇ ਮਤਲਬ ਅਸੀਂ ਤਾਰਾਂ ਵੀ ਨਹੀਂ ਪਾ ਸਕਦੇ ਇੰਨੇ, ਤਾਂ ਹੁਣ ਜ਼ਿਮੀਂਦਾਰ ਇੰਨਾ ਮਜ਼ਬੂਤ ਨਹੀਂ ਹੈਗਾ ਜੀ। ਹੁਣ ਰਾਤ ਨੂੰ ਅਸੀਂ ਮਤਲਬ ਡਰਦੇ ਮਾਰੇ ਇਕੱਲੇ ਖੇਤ ਵੀ ਨਹੀਂ ਆ ਸਕਦੇ, ਇਹਨਾਂ ਦਾ ਕੀ ਪਤਾ ਜੀ ਹੁਣ ਨਸ਼ੇੜੀਆਂ ਦਾ, ਦਸ ਬੰਦੇ ਬੈਠੇ ਹੁੰਦੇ ਨੇ ਅੱਗੇ।
ਨਹੀਂ, ਨਾਲੇ ਆਪਾਂ ਨਸ਼ੇੜੀਆਂ ਦੀ ਗੱਲ ਕਰਦੇ ਹਾਂ, ਜਿਵੇਂ ਫਿਰ ਵੀ ਸਰਕਾਰ ਦੀ ਗੱਲ ਫਿਰ ਉਹੀ ਉੱਥੇ ਘੁੰਮ ਕੇ ਆ ਜਾਂਦੀ ਹੈ ਵੀ ਜਿਵੇਂ ਸੁਣਨ ਮੁਤਾਬਕ ਆਉਂਦਾ ਵੀ ਸਰਕਾਰ ਨੇ ਫੜ ਫੜ ਕੇ ਸੈਂਟਰਾਂ ਦੇ ਵਿੱਚ ਵੀ ਬਹੁਤ ਭੇਜੇ ਨੇ, ਜਿਹੜੇ ਇਹ ਰਹਿ ਗਏ ਇਹਨਾਂ ਬਾਰੇ ਕੀ ਕਹੋਗੇ ਫਿਰ?
ਸੈਂਟਰਾਂ 'ਚ ਤਾਂ ਜੀ ਜਿਹੜੀ ਇਹਨਾਂ ਲਈ ਲਿਸਟਾਂ ਨੇ ਥੋੜ੍ਹੇ ਮੋਟੇ, ਜਿਵੇਂ ਇੱਕ ਪਿੰਡ 'ਚੋਂ ਦੋ ਚਾਰ ਇਹਨਾਂ ਨੇ ਦਿਖਾ ਦਿੱਤੇ ਸੈਂਟਰਾਂ 'ਚ ਜੀ।
ਹੂੰ
ਇਹਨਾਂ ਨੇ ਮਤਲਬ ਪੂਰੀ ਤੌਰ ਤੇ ਨਹੀਂ ਸਿੱਟੇ ਹੈਗੇ, ਜਿਹੜੇ ਇੱਕ ਦੋ ਬੰਦੇ ਇਹਨਾਂ ਦੀ ਲਿਸਟਾਂ 'ਚ ਆਉਂਦੇ ਨੇ ਉਹਨਾਂ ਨੂੰ ਚੱਕ ਕੇ ਇੱਕ ਬਸ ਦਿਖਾ ਵੀ ਕਰਿਆ ਹੋਇਆ ਜੀ। ਇਹ ਤੇ ਮਤਲਬ ਜ਼ਿਆਦਾ ਕੋਈ ਉਹ ਨਹੀਂ ਹੈਗਾ।
ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਤੁਸੀਂ ਵੀ ਸ਼ਨਾਖਤ ਕਰੋ ਜਿਹੜੇ ਨਸ਼ੇੜੀ ਨੇ, ਸਰਕਾਰ ਦੀ ਨਜ਼ਰ 'ਚ ਨਹੀਂ ਆਏ, ਤੁਸੀਂ ਵੀ ਹੈਲਪ ਕਰੋ ਉਹਨਾਂ ਦੀ, ਮਦਦ ਕਰੋ।
ਹੈਲਪ ਕਰੀ ਹੈ ਜੀ। ਆ ਕੱਲ੍ਹ ਸਾਡੇ ਪਿੰਡੋਂ ਫੜੇ ਨੇ ਜੀ ਬੰਦੇ, ਕੱਲ੍ਹ ਫੜ ਕੇ ਨਾ ਉਹਨਾਂ ਨੂੰ ਸੈਂਟਰ 'ਚ ਵੀ ਪਾਇਆ ਇੱਕ ਦੋ ਬੰਦਿਆਂ ਨੂੰ। ਹਜੇ ਅੱਜ ਵੀ ਚੱਲ ਪ੍ਰਸ਼ਾਸਨ ਆਇਆ ਸੀਗਾ ਸ਼ਨਾਖਤ ਕਰਨ ਹੋਰ ਬੰਦਿਆਂ ਦੀ।
ਕੀ ਲੱਗਦਾ ਵੀ ਪਿੰਡਾਂ ਦੇ ਵਿੱਚੋਂ ਵੀ ਇਹ ਸ਼ਨਾਖਤ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੀ, ਜਿਹੜੇ ਮਤਲਬ ਬੰਦੇ ਨਸ਼ਾ ਕਰਦੇ ਨੇ, ਕੀ ਲੱਗਦਾ ਹੈਗਾ ਵੀ ਉਹ ਸਰਕਾਰ ਦੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੀਦਾ ਹੈਗਾ ਲੋਕਾਂ ਨੂੰ?
ਹਾਂਜੀ, ਲਿਆਉਣਾ ਚਾਹੀਦਾ ਜੀ, ਪ੍ਰਸ਼ਾਸਨ ਦੀ ਹੈਲਪ ਵੀ ਕਰਨੀ ਬਣਦੀ ਹੈ, ਅਸੀਂ ਕਰ ਵੀ ਰਹੇ ਹਾਂ ਜੀ, ਤੇ ਤਾਂ ਹੀ ਨੱਥ ਪਊ ਨਾ ਇਹਨਾਂ ਨੂੰ ਜੀ।
ਲਿਆਉਣਾ ਚਾਹੀਦਾ, ਕਿਉਂਕਿ ਬਾਅਦ ਦੇ ਵਿੱਚ ਆਪਾਂ ਸਰਕਾਰ ਨੂੰ ਦੋਸ਼ ਦਿੰਦੇ ਹਾਂ ਜਾਂ ਪ੍ਰਸ਼ਾਸਨ ਨੂੰ ਦੋਸ਼ ਦਿੰਦੇ ਹਾਂ।
ਨਹੀਂ ਮਤਲਬ ਜੇ ਲੋਕ ਨਾਲ ਲੱਗਣਗੇ ਦੇਖੀ ਤਾਂ ਪ੍ਰਸ਼ਾਸਨ ਵੀ ਤਾਂ ਹੀ ਕੰਮ ਕਰੂ ਨਾ, ਉਹਨਾਂ ਨੂੰ ਮਤਲਬ ਆਪਾਂ ਜਾਣਕਾਰੀ ਦੇਵਾਂਗੇ ਜਦੋਂ ਜੀ।
ਠੀਕ ਹੈ ਜੀ।
ਹਾਂਜੀ।
ਬਾਜੀ, ਤੁਹਾਡੀ ਚੋਰੀ ਹੋਈ ਹੈ?
ਹਾਂਜੀ, ਹੋਈ ਹੈ ਜੀ।
ਕਿੰਨੀ ਆਪਣੇ ਕਿੰਨੀਆਂ ਮੋਟਰਾਂ ਨੇ ਆਪਣੀਆਂ?
ਆਪਣੇ ਸਾਡੇ ਇਹ ਸ- ਸਕੇ ਚਾਚੇ ਤਾਏ ਦੇ ਪੁੱਤ- ਚਾਰ ਪੁੱਤ ਹੈ ਜੀ, ਸਾਡੇ ਚਾਰੇ ਮੋਟਰਾਂ ਤੋਂ ਵੱਢੀਆਂ ਨੇ ਜੀ।
ਚਾਰੇ ਮੋਟਰਾਂ ਤੋਂ ਵੱਢੀਆਂ ਨੇ।
ਹਾਂਜੀ।
ਕਿੰਨਾ ਕੁ ਨੁਕਸਾਨ ਹੈ?
ਨ- ਸਾਡਾ ਨੁਕਸਾਨ ਹੈ ਜੀ, ਇੱਕ ਪਾਸੇ ਵੀਹ ਵੀਹ ਫੁੱਟ ਤਾਰ ਬੰਦੇ, ਚਾਲੀ ਚਾਲੀ ਫੁੱਟ ਇੱਕ ਮੋਟਰ ਤੋਂ ਤਾਰ ਵੱਢ ਲਈ ਜੀ। ਨੱਬੇ ਰੁਪਏ ਤੋਂ ਲੈ ਕੇ ਇੱਕ ਸੌ ਦਸ ਰੁਪਏ ਫੁੱਟ ਤੱਕ ਦਾ ਰੇਟ ਹੈ ਜੀ ਤਾਰ ਦਾ।
ਜਿਹੜੇ ਸੁਣਨ ਮੁਤਾਬਕ ਹੈ ਵੀ ਜਿਹੜੇ ਬੰਦੇ ਫੜੇ ਗਏ ਨੇ, ਕੀ ਲੱਗਦਾ ਵੀ ਨਸ਼ੇੜੀ ਨੇ ਜਾਂ ਕਿਸ ਤਰ੍ਹਾਂ ਦੇ ਨੇ?
ਨਸ਼ੇੜੀ ਹੈ ਜੀ ਪੱਕੇ।
ਨਸ਼ੇੜੀ ਹੈ?
ਹਾਂਜੀ, ਚਿੱਟੇ ਦੇ ਆ।
ਨਾਲੇ ਸਰਕਾਰ ਕਹਿੰਦੀ ਹੈ ਫੜ ਫੜ ਕੇ ਅਸੀਂ ਉਹ ਸੈਂਟਰਾਂ 'ਚ ਭੇਜਤੇ।
ਕੋਈ ਨੂੰ ਭੇਜਤੇ ਜੀ, ਇੱਥੇ ਹੀ ਫਿਰਦੇ ਨੇ, ਚੋਰੀਆਂ ਕਰਦੇ ਤੁਹਾਡੇ ਸਾਹਮਣੇ ਆ ਜੀ। ਆਹ ਬਾਕੀ ਆ ਪਿਆ ਤੁਹਾਡੇ ਕੂੜਾ ਕਬਾੜ, ਉਹਨੇ ਫੂਕਿਆ, ਕੋਠਾ ਫੂਕਤਾ, ਇਹ ਤੁਹਾਡੇ ਸਾਹਮਣੇ ਹੈ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਕੀ ਦੱਸ ਰਹੇ ਸੀ, ਕਿਹੜੀਆਂ ਕਿਹੜੀਆਂ ਮੋਟਰਾਂ ਨੇ ਵੱਢੀ ਗਈ ਇੱਥੋਂ?
ਉਰੋਂ ਲੈ ਕੇ ਜੀ ਆਪਣੀਆਂ ਸਾਰੀਆਂ ਆਲੇ ਦੁਆਲੇ ਏਰੀਏ 'ਚ ਸਾਰੀਆਂ ਮੋਟਰਾਂ ਨੇ ਜਿੰਨੀਆਂ ਵੀ, ਸਾਰੀਆਂ ਦੀ ਵੱਢ ਲਈਆਂ।
ਅੱਛਾ। ਅੱਛਾ।
ਹਾਂਜੀ।
ਤਕਰੀਬਨ ਜੇ ਆਪਾਂ ਕਿੰਨੀਆਂ ਕੁ ਮੋਟਰਾਂ ਹੋਣਗੀਆਂ ਇੱਥੇ ਲੈਵਲ ਲਾਉਣੀ ਆਪਾਂ ਗੱਲ ਕਰੀਏ?
ਇਹ ਆਪਣੀਆਂ ਪੰਦਰਾਂ ਸੋਲਾਂ ਮੋਟਰਾਂ ਨੇ ਜੀ ਉਰੇ ਉਰੇ ਹਾਂ ਹਾਂ ਜੀ, ਸਾਰੀਆਂ ਜੀ।
ਪੰਦਰਾਂ ਸੋਲਾਂ ਮੋਟਰਾਂ ਨੇ, ਸਾਰੀਆਂ ਦੀ ਚੋਰੀ ਹੋ ਗਈ? ਜਿਹੜੀਆਂ ਤਾਰਾਂ ਫੂਕੀਆਂ, ਉਹ ਇੱਕੋ ਕੋਠੇ 'ਚ ਫੂਕੀਆਂ ਨੇ ਸਾਰੀਆਂ?
ਵੱਢ ਇੱਕੋ ਕੋਠੇ 'ਚ ਫੂਕੀਆਂ ਨੇ ਜੀ।
ਠੀਕ ਹੈ। ਬਾਈ ਜੀ, ਉਹ ਤਾਰਾਂ ਲੈ ਕੇ ਜਾ ਰਹੇ ਸੀਗੇ ਚੋਰ ਚੋਰੀ ਕਰਕੇ, ਉਦੋਂ ਤੁਸੀਂ ਦੇਖਿਆ ਸੀਗਾ?
ਅਸੀਂ ਜੀ, ਮੈਨੂੰ ਇਹਨਾਂ ਨੇ ਫੋਨ ਕਰਿਆ ਵੀ ਅਸੀਂ ਚੋਰ ਫੜ ਲਏ ਜੀ।
ਅੱਛਾ। ਹੂੰ।
ਰੇੜੇ 'ਚ ਬੈਠੇ ਤੇ ਉਹ ਤਿੰਨੇ ਜਾਣੇ ਜੀ, ਇੱਕ ਗੋਬਿੰਦਗੜ੍ਹ ਦਾ ਸੀ, ਇੱਕ ਲੇਲਾਂ ਦਾ, ਇੱਕ ਦੀ ਸਾਡੇ ਪਿੰਡ ਦਾ।
ਠੀਕ ਹੈ।
ਸ਼ਨਾਖਤ ਹੋ ਗਈ?
ਸ਼ਨਾਖਤ ਹੋ ਗਈ ਜੀ। ਤੇ ਉਸ ਤੋਂ ਬਾਅਦ ਡਿਪਟੀ ਸਾਹਿਬ ਸੰਗਤ ਇੱਕ ਨੂੰ ਆ ਰਹੇ ਸੀ, ਉੱਥੇ ਡਿਪਟੀ ਸਾਹਿਬ ਖੜ ਗਏ, ਡਿਪਟੀ ਸਾਹਿਬ ਨੇ ਉਹ ਫੜ ਲਏ।
ਹੂੰ।
ਡਿਪਟੀ ਸਾਹਿਬ ਨੇ ਫਿਰ ਥਾਣੇ 'ਚ ਫੋਨ ਕਰਿਆ ਜੀ, ਤੇ ਥਾਣੇ 'ਚ ਫੋਨ ਕਰਕੇ ਉਸ ਤੋਂ ਬਾਅਦ ਡਿਪਟੀ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਤਾਰਾ ਕਿੱਥੇ ਨੇ? ਉਹ ਕਹਿੰਦੇ ਜੀ ਅਸੀਂ ਨਹਿਰ 'ਚ ਦਿੱਤੀ। ਬੋਰੀ ਬੋਰੀ ਖਾਕੀ ਬੋਰੀ ਤੀ ਜੀ, ਉਹ ਨਹਿਰ 'ਚ ਸਿੱਟਤੀ।
ਠੀਕ ਹੈ। ਹੂੰ। ਠੀਕ ਹੈ। ਤੇ ਜਿਹੜੀ ਮਤਲਬ ਬੋਰੀ ਸਿੱਟੀ ਸੀਗੀ, ਬੋਰੀ ਸਿੱਟਣ ਤੋਂ ਬਾਅਦ ਵਿੱਚ ਫਿਰ ਉਦੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਉਹ ਫੜ ਲਏ ਜੀ ਉੱਥੇ, ਬੰਨ ਲਏ।
ਠੀਕ ਹੈ, ਚੋਰ। ਠੀਕ ਹੈ।
ਹਾਂ, ਉੱਥੇ ਬੰਨ ਲਏ ਜੀ, ਬੰਨ ਕੇ ਥਾਣੇ ਚਲੇ ਗਏ।
ਤੈਨੂੰ ਪਤਾ ਵੀ ਕਿੰਨੀ ਕੁ ਬੋਰੀ ਦੇ ਵਿੱਚ ਕਿੰਨਾ ਕੁ ਸਮਾਨ?
ਨਾ, ਐਂ ਕੋਈ ਪਤਾ ਨਹੀਂ ਜੀ, ਬਸ ਉਹ ਤਾਂ ਜਦੋਂ ਇਹ ਜਾ ਕੇ ਗੁਰਮੀਤ ਸਿੰਘ ਤੇ ਗੁ- ਗੁਰਪ੍ਰੀਤ ਨੇ ਘੇਰੇ ਨੇ ਮੂਹਰੋਂ ਰੇੜਾ ਜੀ, ਖੱਚਰ ਰੇੜੇ 'ਚ ਬੈਠੇ ਤੇ ਘੇਰਿਆ ਜੀ ਰੇੜਾ, ਰੇੜਾ ਘੇਰ ਕੇ ਜਦੋਂ ਇਹਨਾਂ ਨੇ ਮੂਹਰੇ ਹੋ ਗਏ ਜੀ, ਇਹਨਾਂ ਨਾਲ ਦੀਆਂ ਬੋਰੀ ਵਿੱਚ ਮਾਰੀ ਨਹਿਰ।
ਉਹਦਾ ਵਜਨ ਦਾ ਤਾਂ ਸਾਨੂੰ ਕੀ ਪਤਾ ਲੱਗਦਾ ਜੀ।
ਉਦੋਂ ਬਾਅਦ ਇਹ ਨਹਿਰ 'ਚ ਬੜੇ ਰੱਸਾ ਲਾ ਕੇ ਨਹਿਰ 'ਚ ਪਾ-
ਕਿੰਨੀਆਂ ਕੁ ਮੋਟਰਾਂ ਦੀ ਚੋਰੀ ਹੋਈ ਹੋਈ ਆ ਕੋਈ ਜੇ ਆਪਾਂ?
ਮੋਟਰਾਂ ਤੇ ਛੀ ਛੀ ਕੁ ਮੋਟਰਾਂ ਚੋਰੀ ਹੋਈ ਆ ਜੀ
ਛੀ ਦੀ ਹੈ ਜੀ।
ਕਿਹੜੇ ਪਿੰਡ, ਮਤਲਬ ਨਾਂਗਲੇ ਚ?
ਨਾਂਗਲੇ ਜੀ।
ਨਾਲ
ਪਿੰਡ ਨਾਂਗਲੇ।
ਹਾਂਜੀ।
ਠੀਕ ਹੈ।
ਰਾਤ ਦੀ ਛੀ ਦੀ।
ਕਿੰਨੇ ਕੁ ਦਾ ਨੁਕਸਾਨ ਹੋ ਜੀ, ਨੁਕਸਾਨ ਦੀ ਆਪਾਂ ਗੱਲ ਕਰੀਏ?
ਨੁਕਸਾਨ ਮੰਨ ਕੇ ਚੱਲੋ ਦਸ ਹਜ਼ਾਰ ਰੁਪਇਆ ਨੁਕਸਾਨ ਹੈਗਾ ਜੀ।
ਇੱਕ ਮੋਟਰ ਦਾ?
ਨਹੀਂ, ਸਾਰੀਆਂ ਮੋਟਰਾਂ ਪੰਜ, ਕਿਸੇ ਪੰਜ ਫੁੱਟ ਵੱਢ ਲਈ ਜੀ, ਕਿਸੇ ਦੀ ਕਿਸੇ ਵੱਢ ਲਈ।
ਸਭ ਤੋਂ ਜ਼ਿਆਦਾ ਮੇਰਾ ਜੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਜੇ ਮੇਰਾ ਕੋਠਾ ਮੱਚ ਜਾਂਦਾ ਪੰਜਾਹ ਹਜ਼ਾਰ ਦਾ ਸੀ, ਕੋਠੇ ਦੀ ਬਚਤ ਰਹੀ।
ਥੋੜਾ ਕਿੰਨੇ ਨੁਕਸਾਨ ਹੋਊਗਾ?
ਮੇਰਾ ਜੇ ਕੋਠਾ ਮੱਚ ਜਾਂਦਾ, ਮੇਰਾ ਪੰਜਾਹ ਹਜ਼ਾਰ ਦਾ ਨੁਕਸਾਨ ਹੁੰਦਾ।
ਠੀਕ ਹੈ।
ਹਾਂ, ਇਹਦਾ ਕੋਠੇ ਦੀ ਬਚਤ ਰੱਖਤੀ ਪ੍ਰਮਾਤਮਾ ਨੇ, ਸਰ ਗਿਆ।
ਠੀਕ ਹੈ।
ਜਾ ਕੇ ਹੁਣ ਲਾਟ ਦੇਖ ਲਓ ਕੋਠੇ ਤੇ ਕਿਵੇਂ ਲੱਗੀ ਹੋਈ ਹੈ। ਇਹਨਾਂ ਸ਼ੁਕਰ ਕੜੀਆਂ ਨੂੰ ਅੱਗ ਨਹੀਂ ਪਈ ਹੈਗੀ। ਹੂੰ।
ਬਾਬਾ ਜੀ, ਜਿਹੜੀ ਚੋਰੀ ਹੋਈ ਸੀਗੀ, ਚੋਰੀ ਹੋ ਕੇ ਚੋਰ ਸਮਾਨ ਲੈ ਕੇ ਜਾ ਰਹੇ ਸੀਗੇ, ਕਿੰਨੇ ਕੁ ਵਜੇ ਦੀ ਘਟਨਾ ਹੈ?
ਹਾਂਜੀ। ਇਹ ਸਾਢੇ ਕੁ ਦਸ ਦੇ ਲਗਭਗ ਆ ਜੀ।
ਸਾਢੇ ਕੁ ਦਸ ਵਜੇ ਰਾਤ ਦੇ ਕਿ ਦਿਨ ਦੇ?
ਦਿਨ ਦੇ ਜੀ।
ਦਿਨ ਦੇ ਸਾਢੇ ਦਸ ਵਜੇ ਚੋਰ ਚੋਰੀ ਕਰਕੇ ਸਮਾਨ ਨੂੰ ਲੈ ਕੇ ਜਾ ਰਹੇ ਸੀ।
ਹਾਂਜੀ। ਉਹ ਰੇੜੇ 'ਚ ਲਈ ਜਾਂਦੇ ਤੇ ਬਾਹਰੋਂ ਕਿਤੋਂ ਫੋਨ ਆ ਗਿਆ ਵੀ ਰੇੜੇ ਦੇ ਵਿੱਚ ਦੋ ਨੰਬਰ ਦਾ ਮਾਲ ਟਿਕਿਆ।
ਠੀਕ ਹੈ।
ਤੇ ਉਹਦੇ ਮਗਰ ਜਦੋਂ ਅਸੀਂ ਲੱਗ ਗਏ ਤਾਂ ਉਹਨਾਂ ਨੇ ਬੋਚ ਕੇ ਨਹਿਰ ਦੇ ਵਿੱਚੋਂ ਉੱਥੇ ਲੜੇ ਦਿੱਤਾ।
ਹਾਂ, ਜਿਹੜਾ ਚੋਰੀ ਕੀਤਾ ਹੋਇਆ ਸਮਾਨ ਸੀ ਉਹ ਨਹਿਰ 'ਚ ਡਿੱਗਤਾ?
ਹਾਂ ਹਾਂ, ਪਾਣੀ ਵਾਲੀ ਨਹਿਰ ਦੇ ਵਿੱਚ।
ਪਾਣੀ ਵਾਲੇ, ਠੀਕ ਹੈ।
ਤੇ ਉਦੋਂ ਬਾਅਦ ਦੇ ਵਿੱਚ ਕੀ ਹੋਇਆ ਫਿਰ? ਕੋਈ ਕਾਰਵਾਈ?
ਉਦੋਂ ਬਾਅਦ ਤੇ ਪੁਲਿਸ ਨੂੰ ਫੋਨ ਕਰਤਾ, ਆ ਕੇ ਉਹਨਾਂ ਨੂੰ ਲੈ ਗਏ ਪ੍ਰਸ਼ਾਸਨ।
ਹੂੰ। ਉਹਨਾਂ ਨੂੰ ਆ ਕੇ ਲੈ ਗਏ।
ਹਾਂਜੀ।
ਅਗਲੀ ਕੋਈ ਕਾਰਵਾਈ ਕੋਈ ਅੱਗੇ?
ਉਦੋਂ ਅੱਗੇ ਦੇਖੋ ਗਾਹਾਂ ਕਰਨਗੇ ਆਪੇ ਉਹ।
ਕੀ ਕਹੋਗੇ ਇਸ ਤਰ੍ਹਾਂ ਦੀ ਜਿਹੜੀ ਮਤਲਬ ਚੋਰੀਆਂ ਦਿਨੋਂ ਦਿਨ ਵੱਧਦੀਆਂ ਜਾਂਦੀਆਂ ਨੇ?
ਇਹਨਾਂ ਤੇ ਮਾੜਾ ਮੋਟਾ ਕੰਟਰੋਲ ਕੀਤਾ ਜਾਵੇ।
ਅੱਛਾ।
ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਬਹੁਤ ਔਖਾ ਹੈਗਾ ਹੁਣ, ਰਾਤ ਨੂੰ ਇਕੱਲਾ ਬੰਦਾ ਨਹੀਂ ਜਾ ਸਕਦਾ।
ਹੂੰ। ਠੀਕ ਹੈ।
ਮਿਹਨਤੀ ਆ ਥਾਣੇ 'ਚ ਨੇ ਤਿੰਨੇ।
ਸਰਪੰਚ ਸਾਹਿਬ ਦੇ ਆਪਾਂ ਬੇਟਾ ਜੀ ਨਾਲ ਗੱਲ ਕਰਾਂਗੇ। ਵੀਰ ਜੀ, ਕੀ ਕਹੋਗੇ ਵੀ ਜਿਵੇਂ ਕਿ ਪਿੰਡ ਨਾਂਗਲੇ ਦੇ ਵੀ ਉਹ ਮੋਟਰਾਂ ਦੇ ਕਈਆਂ ਤੇ ਚੋਰੀ ਹੋਈ ਹੈਗੀ, ਕੀ ਕਹੋਗੇ ਵੀ ਕਿੰਨੇ ਕੁ ਦਾ ਨੁਕਸਾਨ ਹੋਇਆ ਜਿਹੜਾ?
ਸਰ, ਜਦੋਂ ਮੈਨੂੰ ਪਿੰਡ 'ਚ ਫੋਨ ਆਇਆ ਜੀ ਵੀ ਐਂ ਕਰਕੇ ਵੀ ਚੋਰੀ ਹੋ ਰਹੀ ਹੈ ਪਿੰਡ ਦੇ ਵਿੱਚ, ਅਤੇ ਮੈਂ ਐਕਚੁਅਲੀ ਬਾਹਰ ਸੀਗਾ ਜੀ, ਠੀਕ ਹੈ ਜੀ।
ਹਾਂ।
ਅਤੇ ਉੱਥੇ ਪਿੰਡ ਦੇ ਮੋਤਬਰ ਬੰਦੇ ਵੀ ਚਲੇ ਗਏ। ਮੈਂ ਮੈਂਬਰਾਂ ਨੂੰ ਭੇਜਿਆ ਸੀਗਾ, ਮੈਂ ਜਾ ਕੇ ਦੇਖੋ ਕੀ ਗੱਲਬਾਤ ਹੈਗੀ। ਅਤੇ ਕਾਫੀ ਘਰਾਂ ਦਾ ਨੁਕਸਾਨ ਹੋਇਆ ਜੀ, ਕਿਸੇ ਦਾ ਪੰਜ ਹਜ਼ਾਰ ਦਾ, ਕਿਸੇ ਦਾ ਸੱਤ ਹਜ਼ਾਰ ਦਾ, ਦਸ ਹਜ਼ਾਰ ਦਾ। ਵੀ ਇਹ ਚੀਜ਼ 'ਤੇ ਠੱਲ੍ਹ ਪੈਣੀ ਚਾਹੀਦੀ ਹੈ ਜੀ। ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਦੀ ਗੌਰ ਕੀਤੀ ਜਾਵੇ, ਇਹਨਾਂ ਦੇ ਪਰਚੇ ਪਾਏ ਜਾਣ ਜੀ, ਤਾਂ ਕਿ ਗਾਹਾਂ ਤੋਂ ਨੁਕਸਾਨ ਨਾ ਹੋ ਸਕੇ ਜੀ।
ਕੋਈ ਤੁਹਾਡੇ ਪਿੰਡ ਦਾ ਬੰਦਾ ਵੀ ਆਇਆ ਵਿੱਚ ਇਹਦੇ ਵਿੱਚ ਇਨਵੋਲਵ?
ਇੱਕ ਮੁੰਡਾ ਇਨਵੋਲਵ ਆਇਆ ਜੀ, ਹਾਂ।
ਇੱਕ ਆਏਗਾ, ਬਾਕੀ ਹੋਰ ਕਿਹੜੇ ਕਿਹੜੇ ਪਿੰਡਾਂ ਦੇ ਆਏ ਨੇ?
ਬਾਕੀ ਕੋਈ ਗੋਬਿੰਦਗੜ੍ਹ ਦਾ ਜੀ, ਕੋਈ ਲੇਲਾ ਦਾ ਹੈ, ਹੋਰ ਪਿੰਡਾਂ ਦੇ ਨਹੀਂ ਜੀ।
ਅੱਛਾ, ਤਿੰਨ ਬੰਦੇ ਫੜੇ ਗਏ।
ਹਾਂਜੀ।
ਉਹ ਮੌਕੇ ਤੇ ਪਿੰਡਾਂ ਨੇ ਫੜੇ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਫੜੇ ਨੇ ਆ ਕੇ?
ਉਹ ਪਿੰਡ ਵਾਲਿਆਂ ਨੇ ਫੜੇ ਨੇ ਜੀ।
ਪਿੰਡਾਂ ਨੇ ਫੜੇ ਨੇ।
ਹਾਂਜੀ।
ਉਹ ਪੁਲਿਸ ਦੇ ਹਵਾਲੇ ਕਰਤੇ ਤਿੰਨੇ ਬੰਦੇ?
ਹਾਂ, ਪੁਲਿਸ ਦੇ ਹਵਾਲੇ ਕਰਤੀ, ਦੇਖਦੇ ਹਾਂ ਕੀ ਕਾਰਵਾਈ ਹੁੰਦੀ ਇਹਨਾਂ 'ਤੇ।
ਠੀਕ।